ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਰਾਜਾ ਸਾਹਿਬ ਜੀ ਦੀ। ਆਪਾਂ ਪਹੁੰਚ ਗਏ ਜੀ ਰਾਜਾ ਸਾਹਿਬ ਜੀ ਦੇ। ਦਿਨ ਹੈਗਾ ਅੱਜ ਐਤਵਾਰ, ਤਰੀਕ ਆ ਨੌ ਨਵੰਬਰ ਦੋ ਹਜ਼ਾਰ ਪੱਚੀ। ਹੁਣ ਦਿਨ ਪਰ ਦਿਨ ਥੋੜ੍ਹੀ ਥੋੜ੍ਹੀ ਠੰਡ ਵੱਧਦੀ ਜਾਂਦੀ ਆ, ਕਰਕੇ ਦਿਨ ਨੂੰ ਹਵਾ ਹੁਵਾ ਬਹੁਤ ਚੱਲ ਪੈਂਦੀ ਆ। ਅੱਜ ਕਾਫੀ ਠੰਡ ਆ। ਮੈਂ ਦੇਖਿਆ ਬੰਗਿਆਂ ਤੋਂ ਆਉਂਦੇ ਨੇ ਜਿਹੜੇ ਹਨਾ ਮੋਟਰਸਾਈਕਲਾਂ ਤੇ ਆਉਂਦੇ ਆ, ਉਹ ਦੋ ਦੋ ਜੈਕਟਾਂ ਪਾਈਆਂ ਹੁੰਦੀਆਂ ਹੁਣ। ਪਰ ਮੰਨਣ ਦੀ ਆ, ਜਿੱਦਾਂ ਕਈਆਂ ਨੇ ਤਾਂ ਜਿੱਦਾਂ ਟੀ-ਸ਼ਰਟਾਂ ਨਾਲ ਵੀ ਆ ਮੈਂ ਦੇਖੇ ਅੱਜ। ਅੱਜ ਆਪਾਂ ਵੀ ਥੋੜਾ ਲੇਟ ਹੀ ਆ। ਅਰਦਾਸ ਹੋ ਰਹੀ ਆ, ਪ੍ਰਸ਼ਾਦ ਲੈ ਕੇ ਆਇਓ ਰਾਜਾ ਬਲੀ। ਅੱਜ ਠੰਡ ਕਾਫੀ ਹੋਈ ਹੋ ਜਿੱਦਾਂ ਸੰਗਤ ਅੰਦਰੇ ਜ਼ਿਆਦਾ ਬੈਠੀ ਆ, ਤਾਂ ਕਰਕੇ ਫਿਰ ਉੱਥੇ ਥੋੜਾ ਘੱਟ ਵੀਡੀਓ ਬਣੀ ਆ। ਬਾਹਰ ਬਹੁਤ ਅੱਜ ਘੱਟ ਆ, ਉੱਥੇ ਅੰਦਰ ਜਗ੍ਹਾ ਅੱਜ ਥੋੜੀ ਜਿਹੀ ਘੱਟ ਸੀਗੀ, ਫਿਰ ਤਾਂ ਕਰਕੇ ਹਨਾ ਬੈਠਣ ਨੂੰ ਵੀ ਜਗ੍ਹਾ ਨਹੀਂ ਸੀ। ਰਾਜਾ ਸਾਹਿਬ ਭਲੀ ਕਰਨ ਸਾਰਿਆਂ ਤੇ, ਦੇਖਣ ਵਾਲੀਆਂ ਸਾਰੀਆਂ ਸੰਗਤਾਂ ਦੀ ਹਾਜ਼ਰੀ ਲਵਾਉਣ, ਹਾਜ਼ਰੀਆਂ ਪ੍ਰਵਾਨ ਕਰਨ।
ਇੱਕ ਉਦੋਂ ਹਨਾ ਫਿਰ ਜਦੋਂ ਕੜਾਹ ਪ੍ਰਸ਼ਾਦ ਲੈ ਕੇ ਆਏ ਹੁੰਦੇ ਆ, ਸੰਗਤ ਨੂੰ ਖੜ੍ਹਨਾ ਪੈਂਦਾ ਇੱਥੇ, ਅਰਦਾਸ ਹੁੰਦੀ ਆ, ਉਹਦੇ ਕਰਕੇ ਵੀ ਥੋੜ੍ਹੀ ਜਿਹਾ ਜ਼ਿਆਦਾ ਰਸ਼ ਹੋ ਗਿਆ ਸੀ। ਰਾਜਾ ਬਲੀ ਕਰੋ ਜੀ ਬਲੀ। ਜਦੋਂ ਪ੍ਰਸ਼ਾਦ ਲੈ ਕੇ ਆਏ ਹੁੰਦੇ ਆ, ਅਰਦਾਸ ਹੁੰਦੀ ਆ, ਫਿਰ ਸਾਰੀ ਸੰਗਤ ਖੜ੍ਹਦੀ ਆ ਉੱਥੇ। ਰਾਜਾ ਬਲੀ ਸੱਚੇ ਪਾਤਸ਼ਾਹ। ਇਹ ਵੀ ਤੁਹਾਨੂੰ ਰਾਜੇ ਦੇ ਦਰਬਾਰ ਤੇ ਦੇਖਣ ਨੂੰ ਮਿਲੂਗਾ। ਦੇਖੋ ਸੰਗਤ ਆਉਂਦੀ ਆ, ਮੱਥਾ ਟੇਕਦੀ ਆ। ਇਹਨੂੰ ਕੁਛ ਨਹੀਂ ਪਤਾ, ਕੂਕ ਸੁੱਤਾ ਪਿਆ ਹੈ ਨਾ। ਰਾਜਾ ਬਲੀ, ਰਾਜਾ ਬਲੀ। ਟਾਈਮ ਤਾਂ ਹੋ ਗਿਆ ਇਸ ਵੇਲੇ ਸਵਾ ਕੁ ਪੰਜ ਵੱਜ ਗਏ ਆ ਅੱਜ ਇਸ ਵੇਲੇ ਹੁਣ। ਰਾਜਾ ਰਾਜਾ ਬਲੀ ਕਰੋ ਜੀ ਭਲੀ।
ਜਾਨੀ ਚੱਲ ਗਏ। ਫਰੀਦਾ ਬੁਰੇ ਦਾ ਭਲਾ ਕਰ ਪਸਤ। ਘੜਾ ਪੁਕਾਰੇ ਪਾਤੜੀ ਬੇੜਾ ਕੱਪਰਵਾਰ। ਲੰਮੀ ਲੰਮੀ ਨਦੀ ਵਹਿ ਕੰਧੀ ਕੇ ਰੇਤ। ਬੇੜੇ ਨੋ ਕੱਪਰ ਕਿਆ ਕਰੇ ਜੇ ਪਾਤਰ ਰਹੇ ਸੁਚੇਤ। ਫਰੀਦਾ ਗਲੀ ਸੋ ਸੱਜਣ ਵੀ ਇਹ ਕਟਣ ਦੀ ਗਾਲਾ। ਤੁਖਾ ਜੋ ਮਾਨੀ ਕਾਰਨ ਤੇਰਾ ਮਾ ਫਿਰੀ। ਫਰੀਦਾ ਇਹ ਤਾਂ ਭੌਂਕਣਾ ਨਿੰਦਾ ਦੁਨੀਆ ਕੌਣ।
ਕੰਨੀ ਬੁੱਝੇ ਦੇ ਰਾਹ ਕੀਤੀ ਵਗੇ ਪਾਉਣਾ, ਰਾ ਬਸੇ ਦਾ ਉਡਰ ਜਾਏ। ਜਿਤ ਪਿੰਜਰੇ ਮੇਰਾ ਸ਼ੋ ਵਸੈ, ਮਾਸ ਨ ਤਿਠੂ ਖਾਏ। ਫਰੀਦਾ ਗੋਰਨ ਮਾਣੀ ਛੱਡ ਕਰੈ, ਨਹੀਂ ਕਰਿਆ ਕਰਿਆਉ। ਸਰਪਣ ਮੈਂ ਤੇ ਆਵਣਾ, ਮਰਨੋਂ ਨਾ ਡਰਿਆ।
ਪ੍ਰਸ਼ਾਦ ਲੈ ਕੇ ਆ ਗਏ ਆ ਜੀ ਇੱਧਰ। ਅੱਜ ਆਪਾਂ ਵੀ ਥੋੜਾ ਲੇਟ ਹੀ ਸੀਗੇ, ਇਸ ਕਰਕੇ ਆਏ ਆਪਾਂ ਅਰਦਾਸ ਵਿੱਚ ਸ਼ਾਮਲ ਹੋਏ ਸੀ, ਉਦੋਂ ਬਾਹਰ ਹੀ ਖੜੇ ਸੀ। ਬਾਕੀ ਇਹ ਸਾਰੇ ਪਾਸੇ ਵੀਡੀਓ ਤਾਂ ਹੀ ਬਣਾਈ ਦੀ, ਪਹਿਲਾਂ ਮੈਂ ਉੱਥੇ ਹੈ ਨਾ ਬਣਾਉਂਦਾ ਹੁੰਦਾ ਜਦੋਂ ਆ ਕੇ ਆਪਾਂ ਮੱਥਾ ਟੇਕੀ ਦਾ ਹੀ ਆ, ਫਿਰ ਬਾਕੀ ਬਾਹਰ ਬਣਾ ਲੈਣੀ। ਫਿਰ ਮੈਨੂੰ ਮੈਸੇਜ ਆਏ ਵੀ ਤੁਸੀਂ ਸਾਰੇ ਹੀ ਦਰਸ਼ਨ ਨਹੀਂ ਕਰਵਾਉਂਦੇ ਹੈਗੇ ਨਾ, ਮੱਥਾ ਨਹੀਂ ਟੇਕਦੇ। ਮੈਂ ਕਿਹਾ ਮੈਂ ਤਾਂ ਸਾਰੇ ਹੀ ਮੱਥਾ ਟੇਕਦਾ ਹੁੰਦਾ। ਫਿਰ ਜਦੋਂ ਆਪਾਂ ਉੱਧਰ ਉੱਪਰ ਜਾਈਦਾ ਨਾ, ਉੱਧਰ ਕਈ ਵੇਲੇ ਲਾਈਨਾਂ ਲੱਗੀਆਂ ਹੁੰਦੀਆਂ ਸੀ ਉਦੋਂ ਗਰਮੀਆਂ ਆਈਆਂ 'ਚ। ਹੁਣ ਚਲੋ ਥੋੜ੍ਹੀ ਜਿਹੀ ਠੰਡ ਹੋ ਗਈ ਆ ਹਨਾ, ਸੰਗਤ ਥੋੜ੍ਹਾ ਲੇਟ ਆਉਂਦੀ ਆ, ਤਾਂ ਉਦੋਂ ਫਿਰ ਉੱਥੇ ਇੱਕ ਮੈਂ ਕੈਮਰਾ ਨਹੀਂ ਸੀ ਖੋਲ੍ਹਦਾ ਹੁੰਦਾ ਜਾ ਕੇ ਉੱਪਰ। ਇੱਧਰੋਂ ਇੱਕ ਜਗ੍ਹਾ ਤੋਂ ਮੱਥਾ ਟੇਕ ਕੇ ਬਸ ਫਿਰ ਮੈਂ ਇੱਧਰ ਬਾਹਰ ਬਣਾ ਲੈਂਦਾ ਹੁੰਦਾ ਸੀ। ਫਿਰ ਮੈਸੇਜ ਆਏ, ਕਹਿੰਦੇ ਵੀ ਸਾਰੇ ਹੀ ਬਣਾਇਆ ਕਰੋ ਹਨਾ, ਵੀ ਦਰਸ਼ਨ ਕਰਾਇਆ ਕਰੋ। ਮੈਂ ਕਿਹਾ ਇਹ ਵੀ ਗੱਲ ਠੀਕ ਆ ਵੀ ਅਸੀਂ ਤਾਂ ਕਰ ਲਈਦੇ ਆ, ਪਰ ਦੇਖਣ ਵਾਲਿਆਂ ਨੂੰ ਲੱਗਦਾ ਵੀ ਖਰਿਆ ਮੱਥਾ ਨਹੀਂ ਟੇਕਦੇ ਹਨਾ ਸਾਰੇ ਪਾਸੇ। ਤਾਂ ਫਿਰ ਮੈਂ ਸਾਰਿਆਂ ਦੇ ਹੁਣ ਦਰਸ਼ਨ ਕਰਵਾਉਣਾ ਹੁੰਦਾ ਆ। ਰਾਜਾ ਹੀ ਰਾਜਾ, ਸਭ ਦਾ ਰਾਜਾ। ਸੰਗਤ ਸਵੇਰੇ ਸਵੇਰੇ ਉੱਚੀ ਉੱਚੀ ਜਪ ਰਹੀ ਆ। ਮੋਟਰਸਾਈਕਲ ਤੇ ਕੋਈ ਭਾਜੀ ਗਿਆ। ਬਾਕੀ ਪਹਿਲਾਂ ਹੁਣ ਚਾਹ ਦੇ ਲੰਗਰ ਛਕੀਏ।
ਇੱਕ ਮੇਰੇ ਵੀਰ ਨੇ ਹਨਾ ਬਹੁਤ ਟਾਈਮ ਪਹਿਲਾਂ ਬਾਹਰੋਂ ਮੈਸੇਜ ਕੀਤਾ ਸੀਗਾ, ਕਾਫੀ ਦੇਰ ਦੀ ਗੱਲ ਆ, ਗਰਮੀਆਂ ਆਈਆਂ ਦੀ। ਉਹ ਕਹਿੰਦੇ ਵੀ ਅਸੀਂ ਜਦੋਂ ਉੱਠੀਦਾ ਹਨਾ, ਮੇਰੇ ਖਿਆਲ ਨਾਲ ਜਰਮਨੀ ਤੋਂ ਸੀ ਸ਼ਾਇਦ, ਕਹਿੰਦੇ ਤੁਹਾਡਾ ਬਲੌਗ ਆਇਆ ਹੁੰਦਾ ਵੀ ਅਸੀਂ ਉੱਠ ਕੇ ਸਵੇਰੇ ਸਵੇਰੇ ਐਤਵਾਰ ਪਹਿਲਾਂ ਉਹੀ ਦੇਖੀਦਾ ਹਨਾ। ਤਾਂ ਉਦੋਂ ਮੈਂ ਬਲੌਗ ਛੋਟਾ ਹੀ ਪਾਉਂਦਾ ਹੁੰਦਾ ਸੀਗਾ, ਤਿੰਨ ਕੁ ਚਾਰ ਕੁ ਮਿੰਟ ਦਾ ਹੁੰਦਾ ਸੀ ਵੀਡੀਓ ਬਸ। ਕਹਿੰਦੇ ਭਾਜੀ ਸਾਰੇ ਹੀ ਦਿਖਾ ਲਿਆ ਕਰੋ। ਉਹਨਾਂ ਦੀ ਸ਼ਾਇਦ ਦਾਦੀ ਜੀ ਸੀਗੇ, ਕਹਿੰਦੇ ਵੀ ਉਹ ਐਤਵਾਰ ਨੂੰ ਤਿੰਨ ਚਾਰ ਵਾਰਾਂ ਹਨਾ ਫਿਰ ਦਰਸ਼ਨ ਕਰਦੇ ਆ ਰਾਜਾ ਸਾਹਿਬ ਦੇ, ਦੇਖਦੇ ਆ ਕਹਿੰਦੇ ਵਾਰ-ਵਾਰ ਤੁਹਾਡੀ ਵੀਡੀਓ ਨੂੰ। ਉਹਨੇ ਵੀ ਕਿਹਾ ਸੀ, ਕਹਿੰਦੇ ਵੀ ਤੁਸੀਂ ਸਾਰੇ ਹੀ ਦਰਸ਼ਨ ਕਰਾਇਆ ਕਰੋ। ਸਾਢੇ ਪੰਜ ਤੋਂ ਉੱਪਰ ਟਾਈਮ ਹੋ ਗਿਆ ਜਿੱਦਾਂ ਠੰਡ ਕਰਕੇ ਹਨਾ। ਅੱਜ ਮੈਂ ਜਿੱਦਾਂ ਦੱਸਿਆ ਗਿਆ ਵੀ ਬਾਹਰ ਸੰਗਤ ਪਹਿਲਾਂ ਬਹੁਤ ਬਹਿੰਦੀ ਹੁੰਦੀ ਸੀ, ਹੁਣ ਅੰਦਰੇ ਹੀ ਬਹਿ ਜਾਂਦੇ ਆ ਸਾਰੇ। ਬਾਕੀ ਠੀਕ ਹੈ ਜੀ, ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਆ, ਰਾਜਾ ਸਾਹਿਬ ਉਹਨਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਤਾਂ ਮਿਲਾਂਗੇ ਜੀ ਆਪਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਰਾਜਾ ਸਾਹਿਬ ਜੀ ਦੀ।